ਜਦੋਂ ਆਪਾਂ ਇਹ ਚਾਰਾ ਪਾਵਾਂਗੇ ਤਾਂ ਆਪਾਂ ਨੂੰ ਫੀਡ ਬਹੁਤ ਘੱਟ ਪਾਉਣੀ ਪੈਂਦੀ ਹੈ। ਤਾਕਤਵਰ ਚਾਰਾ ਆ, ਉਹ ਚਾਰਾ ਆ ਇਹ ਜਿਸ ਚਾਰੇ ਨੇ ਪਸ਼ੂ ਦੇ ਸਾਰੇ ਖੁਰਾਕੀ ਤੱਤ ਪੂਰੇ ਕਰ ਦੇਣੇ। ਪਰ ਇਸ ਚਾਰੇ ਨੂੰ ਵੀ ਅਸੀਂ ਬੀਜਾਂਗੇ ਰਲਾ ਕੇ। ਬਰਸੀਨ ਦੀ ਘਾਟ ਦੇ ਸਮੇਂ ਇਹ ਸਾਡੇ ਲਈ ਪਸ਼ੂਆਂ ਦੇ ਚਾਰੇ ਦਾ ਕੰਮ ਕਰਦਾ। ਅੱਧ ਸਤੰਬਰ ਤੋਂ ਲੈ ਕੇ ਅੱਧ ਨਵੰਬਰ ਤੱਕ ਤੁਹਾਡੇ ਕੋਲ ਦੋ ਮਹੀਨੇ ਨੇ ਜਦੋਂ ਇਸ ਚਾਰੇ ਨੂੰ ਬੀਜਿਆ ਜਾ ਸਕਦਾ। ਅਸੀਂ ਇਹਦੇ ਲਈ ਚਾਰ ਚੀਜ਼ਾਂ ਨੂੰ ਰਲਾਵਾਂਗੇ। ਇੱਕ ਕਨਾਲ ਦੇ ਲਈ ਸਾਨੂੰ ਚਰੀ ਦਾ ਜਿਹੜਾ ਬੀਜ ਚਾਹੀਦਾ, ਚਿੱਟੀ ਚਰੀ ਦਾ, ਉਹ ਇਹ ਦੋ ਤੋਂ ਢਾਈ ਕਿੱਲੋ ਚਾਹੀਦਾ। ਦੋ ਸੌ ਗ੍ਰਾਮ ਬੀਜ ਲੈਣਾ ਆ ਜੀ, ਦੋ ਮੁੱਠਾਂ ਤੁਸੀਂ ਸਰੋਂ ਦੀਆਂ। ਇੱਕ ਮੁੱਠ ਆਪਾਂ ਬੀਜ ਰੱਖਾਂਗੇ ਮੂਲੀਆਂ ਦਾ ਤੇ ਇੱਕ ਮੁੱਠ ਹੀ ਬੀਜ ਜਿਹੜਾ ਆ ਉਹ ਸਲਗਮ ਦਾ ਰੱਖਾਂਗੇ
ਹਾਂਜੀ, ਜਦੋਂ ਆਪਾਂ ਮਿਕਸ ਕਰਕੇ ਬੀਜ ਦਿੱਤਾ ਜੀ ਹਨਾ, ਪਸ਼ੂ ਪਸੰਦ ਬਹੁਤ ਕਰਦੇ ਆ।
ਜੀ।
ਦੂਜੇ ਨੰਬਰ ਤੇ ਇਹਦੇ ਵਿੱਚ ਸਾਰੇ ਤੱਤ ਪੂਰੇ ਹੋ ਗਏ ਜੀ।
ਹੂੰ
ਇਹ ਇੱਕ ਤਾਂ ਜੀ ਤਾਕਤਵਰ ਚਾਰਾ ਬਣ ਜਾਂਦਾ ਜੀ, ਉਹਦੇ ਨਾਲ ਇੱਕ ਤਾਂ ਦੁੱਧ ਦੀ ਫੈਟ ਵੀ ਵੱਧਦੀ ਹੈ ਜੀ, ਇੱਕ ਦੁੱਧ ਦੇ ਵਿੱਚ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਬਣਦੀ ਹੈ ਜੀ, ਤੱਤ ਪੂਰੇ ਆ ਜਾਂਦੇ ਆ ਜੀ।
ਹੂੰ। ਅੱਜ ਆਪਾਂ ਗੱਲ ਕਰਨ ਲੱਗੇ ਆ ਉਸ ਚਾਰੇ ਦੀ। ਜਦੋਂ ਆਪਾਂ ਇਹ ਚਾਰਾ ਪਾਵਾਂਗੇ ਤਾਂ ਆਪਾਂ ਨੂੰ ਫੀਡ ਬਹੁਤ ਘੱਟ ਪਾਉਣੀ ਪੈਂਦੀ ਆ। ਤਾਕਤਵਰ ਚਾਰਾ ਆ ਤੇ ਉਹ ਚਾਰਾ ਆ ਇਹ ਜਿਸ ਚਾਰੇ ਨੇ ਪਸ਼ੂ ਦੇ ਸਾਰੇ ਖੁਰਾਕੀ ਤੱਤ ਪੂਰੇ ਕਰ ਦੇਣੇ ਆ। ਕਿਉਂ? ਕਿਉਂਕਿ ਇਹ ਵੀ ਆਪਾਂ ਉਹ ਚਾਰਾ ਲੱਗੇ ਆ ਦੱਸਣ ਜਿਹੜਾ ਰਲਾ ਕੇ ਆਪਾਂ ਬੀਜਣਾ। ਪਿਛਲੀ ਵਾਰੀ ਜਦੋਂ ਆਪਾਂ ਚਾਰਾ ਦਿਖਾ ਲਿਆ ਸੀਗਾ ਤਾਂ ਆਪਾਂ ਸੁਆਂਕ ਦਿਖਾ ਲਿਆ ਸੀ, ਇਹ ਅਸੀਂ ਰਗੜ ਕੇ ਵੱਢਿਆ ਸੀਗਾ, ਪਰ ਫਿਰ ਵੀ ਇਹ ਚਾਰਾ ਜਿਹੜਾ ਆ ਦੇਖ ਲਓ ਆਪਣੇ ਆਪ ਫੇਰ ਹੋ ਗਿਆ ਆ ਤੇ ਇਹ ਕਾਫੀ ਜਾਣੀ ਫੁੱਟਿਆ ਆ ਤੇ ਇਹਦਾ ਹੁਣ ਬੀਜ ਜਿਹੜਾ ਆ ਉਹ ਰੱਖ ਲਿਆ ਜਾਊਗਾ, ਜਿਹੜਾ ਸਾਂਭ ਕੇ ਇਹਨਾਂ ਨੂੰ ਪਕਾਈ ਦੇਣਾ ਆ ਇਸੇ ਤਰ੍ਹਾਂ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਆ ਚਿੱਟੀ ਚਰੀ ਦੇ ਉੱਤੇ। ਇਸ ਰੁੱਤ ਦੇ ਵਿੱਚ ਬੀਜਿਆ ਜਾਣ ਵਾਲਾ ਇੱਕ ਬਹੁਤ ਹੀ ਮਹੱਤਵਪੂਰਨ ਪਸ਼ੂਆਂ ਦਾ ਚਾਰਾ ਆ ਚਿੱਟੀ ਚਰੀ, ਪਰ ਇਸ ਚਾਰੇ ਨੂੰ ਵੀ ਅਸੀਂ ਬੀਜਾਂਗੇ ਰਲਾ ਕੇ। ਸੋ ਉਹਦੇ ਲਈ ਤੁਸੀਂ ਸਾਰਾ ਕੁਝ ਨੋਟ ਕਰ ਲਓ ਕਿ ਇਹਦੇ ਵਿੱਚ ਕਿਸ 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 ਤਰ੍ਹਾਂ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਬੀਜਣੀਆਂ ਤੇ ਇਹਨੂੰ ਕਿਵੇਂ ਬੀਜਿਆ ਜਾਣਾ ਆ। ਇਸ ਚਾਰੇ ਦੀ ਇਹ ਖਾਸੀਅਤ ਹੈ ਕਿ ਜਦੋਂ ਸਾਡੇ ਕੋਲ ਬਰਸੀਨ ਨਹੀਂ ਹੁੰਦਾ ਉਸ ਵਕਤ ਇਹ ਸਾਡੇ ਪਸ਼ੂਆਂ ਦੇ ਚਾਰੇ ਦੀ ਲੋੜ ਪੂਰੀ ਕਰਦਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇਸ ਚਾਰੇ ਦੀ ਬਿਜਾਈ ਦੇ ਸਮੇਂ ਬਾਰੇ। ਇਸ ਚਾਰੇ ਦੀ ਬਿਜਾਈ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਅੱਧ ਸਤੰਬਰ ਤੋਂ ਲੈ ਕੇ ਅੱਧ ਨਵੰਬਰ ਤੱਕ ਤੁਹਾਡੇ ਕੋਲ ਦੋ ਮਹੀਨੇ ਨੇ ਜਦੋਂ ਇਸ ਚਾਰੇ ਨੂੰ ਬੀਜਿਆ ਜਾ ਸਕਦਾ ਆ। ਜਾਣੀ ਕਿ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਅੱਸੂ ਅਤੇ ਕੱਤਕ ਦੋ ਮਹੀਨੇ ਨੇ ਜਦੋਂ ਅਸੀਂ ਇਸ ਚਾਰੇ ਨੂੰ ਬੀਜ ਸਕਦੇ ਹਾਂ। ਜਿੱਥੋਂ ਤੱਕ ਜ਼ਮੀਨ ਦੀ ਕਿਸਮ ਦੀ ਗੱਲ ਹੈ ਕਿ ਕਿਹੋ ਜਿਹੀ ਜ਼ਮੀਨ ਦੀ ਕਿਸਮ 'ਚ ਹੋ ਜਾਂਦਾ ਆ, ਤਾਂ ਮੈਂ ਇਹ ਗੱਲ ਦੱਸ ਦੇਣੀ ਚਾਹੁੰਦਾ ਹਾਂ ਕਿ ਹਰ ਤਰ੍ਹਾਂ ਦੀ ਜ਼ਮੀਨ ਦੇ ਵਿੱਚ ਹੋ ਜਾਂਦਾ ਆ। ਹੁਣ ਆਪਾਂ ਨੋਟ ਕਰੀਏ ਜੀ ਕਿ ਇਹ ਬੀਜ ਜਿਹੜਾ ਆ ਇਹ ਕਿੰਨੀ ਮਾਤਰਾ 'ਚ ਬੀਜਿਆ ਜਾਂਦਾ ਆ। ਦੋਸਤੋ, ਅਸੀਂ ਇਸ ਬੀਜ ਨੂੰ ਰਲਾ ਕੇ ਹੀ ਬੀਜਾਂਗੇ, ਠੀਕ ਆ। ਅਸੀਂ ਇਹਦੇ ਲਈ ਚਾਰ ਚੀਜ਼ਾਂ ਨੂੰ ਰਲਾਵਾਂਗੇ। ਇਹਦੇ ਵਿੱਚ ਚਿੱਟੀ ਚਰੀ ਦਾ ਬੀਜ ਹੋਏਗਾ ਮੁੱਖ ਰੂਪ 'ਚ। ਤਿੰਨ ਚੀਜ਼ਾਂ ਇਹਦੇ ਵਿੱਚ ਰਲਾਈਆਂ ਜਾਣਗੀਆਂ। ਨੰਬਰ ਇੱਕ, ਮੂਲੀਆਂ, ਨੰਬਰ ਦੋ ਸਾਲਗਮ ਤੇ ਨੰਬਰ ਤਿੰਨ ਸਰੋਂ। ਸੋ ਦੋਸਤੋ, ਇੱਕ ਕਨਾਲ ਦੇ ਵਾਸਤੇ ਜਿਹੜੀ ਬੀਜ ਦੀ ਸਾਡੀ ਰੇਸ਼ੋ ਆ, ਸਾਨੂੰ ਇੱਕ ਕਨਾਲ ਲਈ ਕਿੰਨਾ ਬੀਜ ਚਾਹੀਦਾ, ਉਹ ਤੁਸੀਂ ਕਿਰਪਾ ਕਰਕੇ ਨੋਟ ਕਰ ਲਓ। ਸਭ ਤੋਂ ਪਹਿਲਾਂ ਇੱਕ ਕਨਾਲ ਦੇ ਲਈ ਸਾਨੂੰ ਚਰੀ ਦਾ ਜਿਹੜਾ ਬੀਜ ਚਾਹੀਦਾ, ਚਿੱਟੀ ਚਰੀ ਦਾ, ਉਹ ਇਹ ਦੋ ਤੋਂ ਢਾਈ ਕਿੱਲੋ ਚਾਹੀਦਾ। ਦੋ ਤੋਂ ਢਾਈ ਕਿੱਲੋ ਦਾ ਰੇਸ਼ੋ ਰੱਖਣਾ, ਇਸ ਤੋਂ ਜ਼ਿਆਦੀ ਨਾ ਰੱਖਿਓ, ਇਸ ਤੋਂ ਘੱਟ ਵੀ ਨਾ ਰੱਖਿਓ, ਕਿਉਂਕਿ ਜਰਮੀਨੇਸ਼ਨ ਦੀ ਕਈ ਵਾਰੀ ਸਮੱਸਿਆ ਹੁੰਦੀ ਹੈ ਤੇ ਜ਼ਿਆਦਾ ਬੀਜ ਪਾਇਆ ਉਹਦਾ ਫਾਇਦਾ ਨਹੀਂ ਹੁੰਦਾ। ਅਸੀਂ ਤੁਹਾਨੂੰ ਵੱਧ ਬੀਜ ਦੀ ਸਲਾਹ ਨਹੀਂ ਦਿੰਦੇ। ਸੋ ਦੋਸਤੋ, ਦੋ ਜਾਂ ਢਾਈ ਕਿੱਲੋ ਬੀਜ ਚਾਹੀਦਾ ਹੈ ਚਿੱਟੀ ਚਰੀ ਦਾ। ਇਸ ਤੋਂ ਇਲਾਵਾ ਦੋ ਸੌ ਗ੍ਰਾਮ ਬੀਜ ਲੈਣਾ ਆ ਜੀ, ਦੋ ਮੁੱਠਾਂ ਤੁਸੀਂ ਸਰੋਂ ਦੀਆਂ, ਠੀਕ ਆ। ਸਰੋਂ ਜਿਹੜੀ ਆ ਆਪਾਂ ਨੂੰ ਦੋ ਸੌ ਗ੍ਰਾਮ ਚਾਹੀਦੀ ਜਾਂ ਦੋ ਕੁ ਮੁੱਠਾਂ ਪਾ ਲਓ। ਇੱਕ ਮੁੱਠ ਆਪਾਂ ਬੀਜ ਰੱਖਾਂਗੇ ਮੂਲੀਆਂ ਦਾ ਤੇ ਇੱਕ ਮੁੱਠ ਹੀ ਬੀਜ ਜਿਹੜਾ ਆ ਉਹ ਸਲਗਮ ਦਾ ਰੱਖਾਂਗੇ। ਇਹਨਾਂ ਸਾਰੇ ਬੀਜਾਂ ਨੂੰ ਇੱਕ ਜਗ੍ਹਾ ਅਸੀਂ ਇਕੱਠੇ ਕਰਕੇ ਇੱਕ ਕੜਾਹੀਏ ਵਗੈਰਾ ਦੇ ਵਿੱਚ ਆਪਾਂ ਰਲਾ ਲੈਣਾ ਜਾਂ ਬੋਰੇ 'ਚ ਰਲਾ ਲਓ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੀ ਅਸੀਂ ਇਹਨੂੰ ਬੀਜਣਾ। ਕੁਝ ਦੋਸਤ ਇਹ ਪੁੱਛ ਸਕਦੇ ਆ ਕਿ ਇਹਨਾਂ ਬੀਜਾਂ ਨੂੰ ਰਲਾਉਣ ਦੀ ਮਹੱਤਤਾ ਕੀ ਹੈ। ਇਹਨਾਂ ਬੀਜਾਂ ਨੂੰ ਆਪਾਂ ਇਸ ਕਰਕੇ ਰਲਾਉਂਦੇ ਆ ਕਿਉਂਕਿ ਪਸ਼ੂਆਂ ਦੇ ਲਈ ਇਹ ਬਹੁਤ ਸਵਾਦਲਾ ਚਾਰਾ ਬਣ ਜਾਂਦਾ, ਕਿਉਂਕਿ ਇਹਦੇ ਵਿੱਚ ਜਦੋਂ ਚਾਰ ਚੀਜ਼ਾਂ ਮਿਕਸ ਹੋਣਗੀਆਂ ਤਾਂ ਉਹ ਟੇਸਟੀ ਬਣ ਜਾਂਦਾ। ਬਾਕੀ ਜਿਹੜੇ ਪੱਤੇ ਹੁੰਦੇ ਆ ਮੂਲੀ ਤੇ ਸਲਗਮ ਦੇ, ਉਹ ਪਸ਼ੂ ਖਾ ਲੈਂਦੇ ਨੇ। ਮੂਲੀਆਂ ਤੇ ਸਲਗਮ ਜਿਹੜੇ ਆ ਉਹ ਸਾਡੇ ਖਾਣ ਦੇ ਕੰਮ ਆ ਜਾਂਦੇ ਨੇ। ਸੋ ਆਪਾਂ ਉਸ ਆਸਪੈਕਟ ਤੋਂ ਸੋਚ ਕੇ ਹੀ ਇਹ ਜਿਹੜੀ ਗੱਲ ਕਹੀ ਆ। ਸੋ ਇਸ ਕਰਕੇ ਇਹਨਾਂ ਬੀਜਾਂ ਨੂੰ ਰਲਾ ਕੇ ਬੀਜੋਗੇ ਤਾਂ ਤੁਹਾਨੂੰ ਇਹਦਾ ਆਪਣੇ ਆਪ ਫਰਕ ਪਤਾ ਲੱਗ ਜਾਏਗਾ। ਬਾਕੀ ਜੇ ਤੁਹਾਡੇ ਚੋਂ ਕੋਈ ਹੋਰ ਦੋਸਤ ਜਿਹੜੇ ਇਸ ਤੋਂ ਇਲਾਵਾ ਵੀ ਕੋਈ ਚੀਜ਼ ਬੀਜਦੇ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਗੇ, ਅਸੀਂ ਆਹ ਚੀਜ਼ਾਂ ਇਹਦੇ ਵਿੱਚ ਮਿਕਸ ਕਰਕੇ ਬੀਜਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਖੇਤ ਨੂੰ ਤਿਆਰੀ ਕਰਨ ਦੇ ਉੱਤੇ, ਖੇਤ ਨੂੰ ਕਿਵੇਂ ਤਿਆਰ ਕੀਤਾ ਜਾਂਦਾ ਹੈ। ਦੋਸਤੋ, ਖੇਤ ਨੂੰ ਤਿਆਰ ਕਰਨਾ ਕਿਸਾਨ ਵੀਰ ਬਾਖੂਬੀ ਜਾਣਦੇ ਨੇ ਕਿ ਅਸੀਂ ਇਹਨੂੰ ਉਸੇ ਤਰ੍ਹਾਂ ਤਿਆਰ ਕਰਨਾ ਆ ਜਿਵੇਂ ਸਾਨੂੰ ਕਣਕ ਦੇ ਲਈ ਖੇਤ ਚਾਹੀਦਾ ਹੁੰਦਾ ਆ ਬਿਜਾਈ ਦੇ ਲਈ। ਸੋ ਦੋਸਤੋ, ਪਹਿਲੇ ਨੰਬਰ ਤੇ ਤਾਂ ਜਿੱਦਾਂ ਹੁਣ ਆਹ ਜ਼ਮੀਨ ਹੈ ਆਪਣੇ ਕੋਲ, ਇਹ ਆਪਾਂ ਇਹਨੂੰ ਅਗਰ ਵਾਹੁਣਾ ਹੋਵੇ ਤੇ ਇਹਦੇ ਵਿੱਚ ਬੱਤਰ ਬਹੁਤ ਵਧੀਆ ਜਿਹੜੀ ਆ ਤਕਰੀਬਨ ਆਈ ਸਮਝੋ ਜਾਂ ਕਹਿ ਲਓ ਥੋੜੇ ਇੱਕ ਅੱਧੇ ਦਿਨ ਚ ਆ ਜਾਏਗੀ। ਕਾਰਨ ਇਹ ਆ ਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀ, ਕੁਝ ਥਾਵਾਂ ਤੇ ਹਜੇ ਵੀ ਕਹਿ ਰਹੇ ਨੇ ਕਿ ਸ਼ਾਇਦ ਬਾਰਿਸ਼ ਦੇ ਚਾਂਸ ਆ, ਤਾਂ ਕਰਕੇ ਬੱਤਰ ਦਾ ਆਪਾਂ ਧਿਆਨ ਰੱਖਣਾ ਹੁੰਦਾ ਆ। ਪਰ ਜੇਕਰ ਹਜੇ ਬੱਤਰ ਤੁਹਾਡੇ ਨਹੀਂ ਆ ਰਹੀ ਤੇ ਆਪਾਂ ਉਹਦੇ ਲਈ ਰੁਕ ਜਾਈਏ ਤੇ ਚੰਗੀ ਗੱਲ ਆ। ਖੈਰ, ਇਹੋ ਜਿਹੀ ਜ਼ਮੀਨ ਦੇ ਵਿੱਚ ਇਹ ਰੇਤਲਾ ਇਲਾਕਾ ਆ, ਤਾਂ ਕਰਕੇ ਇੱਥੇ ਪੋਸੀਬਲ ਹੈਗਾ ਆ, ਇਹ ਆਪਾਂ ਹੁਣ ਬੀਜ ਸਕਦੇ ਆ। ਅਸੀਂ ਚਾਹੀਏ ਤੇ ਇੱਕ ਅੱਧੇ ਦਿਨ 'ਚ ਅਸੀਂ ਬੀਜ ਦਈਏ। ਖੈਰ, ਜਿਹੜੀ ਜ਼ਮੀਨ ਆ ਉਹਨੂੰ ਤਿਆਰ ਕਰਨਾ ਆ, ਬਹੁਤ ਵਧੀਆ ਤਰੀਕੇ ਨਾਲ ਵਾਹੁਣਾ ਪਊਗਾ ਸਾਨੂੰ। ਜ਼ਮੀਨ ਦੇ ਵਿੱਚ ਜਿਹੜੀਆਂ ਡਲੀਆਂ ਨੇ ਮਿੱਟੀ ਦੀਆਂ ਉਹ ਸੰਤਰੇ ਵਰਗੀਆਂ ਨਹੀਂ ਹੋਣੀਆਂ ਚਾਹੀਦੀਆਂ, ਯਾਨੀ ਮੋਟੀਆਂ ਨਹੀਂ ਹੋਣੀਆਂ ਚਾਹੀਦੀਆਂ। ਸਿਆਣੇ ਕਹਿੰਦੇ ਨੇ ਉਹ ਨਿੰਬੂ ਵਰਗੀਆਂ ਤਾਂ ਹੋ ਸਕਦੀਆਂ ਆ, ਪਰ ਸੰਤਰੇ ਵਰਗੀਆਂ ਨਹੀਂ ਹੋਣੀਆਂ ਚਾਹੀਦੀਆਂ। ਇੰਨੀ ਸੋਹਣੀ ਬੌਣੀ ਆ ਤੇ ਵੱਤਰ ਸੋਹਣੀ ਆਈ ਹੋਵੇ, ਇਹਦਾ ਖਾਸ ਧਿਆਨ ਸਾਨੂੰ ਰੱਖਣਾ ਪੈਣਾ। ਤੇ ਸਿਆੜ ਜਿਹੜੇ ਆ ਉਹ ਕੱਢ ਦੇਣੇ ਚਾਹੀਦੇ, ਠੀਕ ਹੈ ਜੀ। ਸਿਆੜ ਜਿਹੜੇ ਆ ਉਹ ਲੰਬੇ ਦਾ ਤੁਸੀਂ ਇਸ ਤਰ੍ਹਾਂ ਕੱਢ ਦੇਣੇ ਆ, ਉਹ ਬਹੁਤ ਜ਼ਰੂਰੀ ਨੇ। ਹੁਣ ਆਪਾਂ ਗੱਲ ਕਰਦੇ ਆ ਬਿਜਾਈ ਦੇ ਤਰੀਕੇ ਉੱਤੇ। ਜਿੱਥੋਂ ਤੱਕ ਬਿਜਾਈ ਦੇ ਤਰੀਕੇ ਦੀ ਗੱਲ ਆ, ਜਿਵੇਂ ਆਪਾਂ ਸਿਆੜ ਕੱਢ ਦਿੱਤੇ ਆ, ਚੰਗੀ ਤਰ੍ਹਾਂ ਜ਼ਮੀਨ ਵਾਹ ਲਈ ਆ, ਤਾਂ ਇਹ ਗੱਲ ਯਾਦ ਰੱਖਿਓ, ਆਪਾਂ ਆਰਾਮ ਨਾਲ ਛਿੱਟਾ ਦੇ ਦੇਣਾ ਰਲੇ ਹੋਏ ਬੀਜ ਨੂੰ। ਜਦੋਂ ਛਿੱਟਾ ਦੇ ਦਿੱਤਾ, ਉਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਹਲਕਾ ਜਿਹਾ ਸੁਹਾਗਾ ਫੇਰ ਦਿਓ। ਜੇਕਰ ਹੋ ਸਕੇ ਤੇ ਹੱਥੀਂ ਛੋਟਾ ਸੁਹਾਗਾ ਵੀ ਤੁਸੀਂ ਫੇਰ ਸਕਦੇ ਆ, ਉਹ ਤੁਹਾਡੀ ਆਪਣੀ ਖੁਸ਼ੀ ਆ। ਜਦੋਂ ਤੁਸੀਂ ਸੁਹਾਗਾ ਫੇਰਨਾ ਆ ਤਾਂ ਇਹ ਧਿਆਨ ਰੱਖਿਓ ਕਿ ਜੇ ਅਸੀਂ ਐਸ ਰੁੱਖ ਜਿਹੜੇ ਸਿਆੜ ਕੱਢੇ ਨੇ, ਤੇ ਫਿਰ ਦੋਸਤੋ ਸੁਹਾਗਾ ਵੀ ਜਿਹੜਾ ਆ ਉਹ ਇਸੇ ਰੁੱਖ ਫੇਰ ਦੇਣਾ ਆ। ਸਿਆੜਾਂ ਨੂੰ ਭੰਨਣਾ ਨਹੀਂਗਾ, ਦੂਸਰੇ ਰੁੱਖ ਨਹੀਂ ਫੇਰਨਾ। ਇਹ ਬਹੁਤ ਜ਼ਰੂਰੀ ਟੈਕਨੀਕਲ ਪੁਆਇੰਟ ਆ, ਠੀਕ ਹੈ ਜੀ। ਸੋ ਇਹਦਾ ਧਿਆਨ ਆਪਾਂ ਰੱਖੀਏ। ਇੱਕ ਤੁਹਾਡਾ ਸਵਾਲ ਰਹਿ ਸਕਦਾ ਕਿ ਕੋਈ ਖਾਦ ਜਾਂ ਸਪਰੇਅ ਪਾਉਣੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਸਾਥੀਓ, ਅਸੀਂ ਇਸ ਚਾਰੇ ਦੇ ਲਈ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਖਾਦ ਪਾਉਣ ਦੀ ਸਲਾਹ ਨਹੀਂ ਦਿੰਦੇ। ਅਗਰ ਤੁਸੀਂ ਪਾਉਣਾ ਆ ਤਾਂ ਜੇ ਤੁਹਾਡੇ ਕੋਲ ਗਲਿਆ ਢੇਰ ਹੈਗਾ ਆ ਤਾਂ ਤੁਸੀਂ ਇੱਕ ਕਨਾਲ ਦੇ ਵਿੱਚ ਉਹ ਖਿਲਾਰ ਲਓ। ਅਸੀਂ ਇੱਕ ਕਨਾਲ ਦੀ ਗੱਲ ਕੀਤੀ ਆ ਨਾ, ਸੋ ਇੱਕ ਕਨਾਲ ਦੇ ਵਿੱਚ ਤੁਸੀਂ ਢੇਰ ਜਿੰਨਾ ਕੁ ਤੁਹਾਨੂੰ ਚਾਹੀਦਾ ਆ ਤੁਸੀਂ ਓਨਾ ਖਿਲਾਰ ਸਕਦੇ ਆ। ਪਰ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਮੀਨ ਭਾਰੀ ਆ, ਤੁਹਾਨੂੰ ਨਹੀਂ ਹੈ ਲੋੜ ਨਹੀਂ ਹੈਗੀ, ਜ਼ਮੀਨ 'ਚ ਜ਼ੋਰ ਕਾਫੀ ਆ, ਫਿਰ ਤੁਸੀਂ ਢੇਰ ਵੀ ਭਾਵੇਂ ਨਾ ਪਾਓ। ਇੱਕ ਅਸੀਂ ਖਾਦ ਦੇ ਸਪਰੇਅ ਜਿੱਦਾਂ ਭਾਜੀ ਨਾਲ ਆ ਸਾਡੇ ਕੋਲ, ਭਾਜੀ ਇੱਕ ਮੈਂ ਕਹਿੰਦਾ ਸੀ ਉਹ ਦੱਸ ਦਈਏ ਆਪਾਂ ਵੀ ਜਿਹੜੇ ਆਪਾਂ ਲੱਸੀ ਵਾਲੀ ਸਪਰੇਅ ਕਰਦੇ ਆ, ਆਪਾਂ ਉਹ ਪੱਠਿਆਂ ਤੇ ਜਿਹੜੀ ਆ ਉਹ ਆਪਾਂ ਕਰ ਸਕਦੇ ਆ, ਉਹਦੇ 'ਚ ਆਪਾਂ ਕੀ ਕੀ ਰਲਾਉਣੇ ਆ ਭਲਾ, ਉਹ ਦੱਸ ਦਿਓ ਮਾੜਾ ਜਿਹਾ ਤੁਸੀਂ।
ਹਾਂਜੀ, ਹਾਂ ਕਰ ਸਕਦਾ। ਉਹਦੇ ਵਿੱਚ ਜੀ ਆਪਾਂ ਜਿੱਦਾਂ ਇੱਕ ਤਾਂ ਪਹਿਲਾਂ ਵੱਡਾ ਪਲਾਸਟਿਕ ਦਾ ਡਰੰਮ ਲਿਆ ਹੋਇਆ ਜੀ, ਹੈ ਨਾ।
ਹੂੰ।
ਫਿਰ ਉਹਦੇ ਵਿੱਚ ਜਿਹੜੀ ਲੱਸੀ ਆਪਾਂ ਪਾਈ ਜਾਣੀ, ਜਿਹੜੀ ਘਰ ਦੀ ਭੇ ਵਰਤੋਂ 'ਚ ਜਿਹੜੀ ਨਹੀਂ ਆਈ।
ਘਰ ਦੀ ਲੱਸੀ ਆ ਜਾਣੀ ਕਿ।
ਹਾਂਜੀ ਹਾਂਜੀ, ਉਹ ਆਪਾਂ ਉਹਦੇ ਵਿੱਚ ਡਰੰਮ ਦੇ ਪਾਈ ਜਾਂਦੇ ਹਾਂ ਜੀ।
ਹਾਂ ਹਾਂ।
ਉਹਦੇ ਵਿੱਚ ਇੱਕ ਇੱਕ ਆਪਾਂ ਪਾ ਦੇਣਾ ਜੀ ਆਹ ਹਲ ਦੇ ਹਾਲਾ ਖੋਲ ਕੇ ਛੱਡ ਦੇਣਾ ਜੀ, ਤੇ ਵਿੱਚ ਤਾਂਬੇ ਦੀ ਮੋਟੀ ਤਾਰ ਛੱਡ ਦੇਣੀ ਹੈ ਜੀ।
ਹੂੰ ਹੂੰ
ਉਹ ਤਾਂਬੇ ਦੀ ਘਾਟ ਵੀ ਜਿਹੜੀ ਉਹ ਵੀ ਪੂਰੀ ਹੋ ਜਾਣੀ ਹੈ ਜੀ, ਲੋਹੇ ਦੀ ਵੀ ਪੂਰੀ ਹੋ ਜਾਣੀ ਹੈ ਜੀ, ਪੂਰੇ ਤੱਤ ਹੋ ਜਾਣੇ ਜੀ।
ਹੂੰ। ਦੂਜੀ ਗੱਲ, ਅਸੀਂ ਇੱਕ ਸਪਰੇਅ ਜਿਹੜੀ ਆ ਉਹ ਉਹਦੀ ਸੁਆਹ ਦੀ ਵੀ ਆ, ਇੱਕ ਪਾਥੀਆਂ ਦਾ ਪਾਣੀ ਆ, ਤੇ ਇੱਕ ਤੁਸੀਂ ਕਲੀ ਭਿਉਂ ਸਕਦੇ ਆ।
ਹਾਂਜੀ ਹਾਂਜੀ।
ਇਹ ਚਾਰ ਚੀਜ਼ਾਂ ਨੇ।
ਸਵਾ ਸਵਾਦ ਆ ਤਾਂ ਆਪਾਂ ਜਿੱਦਾਂ ਜੀ ਮੰਨ ਲਓ ਪੋਟਾਸ਼ ਦੀ ਕਮੀ ਪੂਰੀ ਕਰਦੀ ਆ ਜੀ।
ਜੀ ਜੀ। ਹਾਂ।
ਉਹ ਤਾਂ ਆਪਾਂ ਜਿੱਦਾਂ ਫਸਲ ਨਿਸਣ ਵਾਲੀ ਗੋਭ ਦੇ ਲਾਗੇ ਆਈ ਉਦੋਂ ਪਾ ਸਕਦੇ ਹਾਂ ਜੀ, ਹੈ ਨਾ।
ਜੀ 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 ਜੀ।
ਹਾਂਜੀ, ਜੇ ਆਪਾਂ ਹੁਣ ਜਿੱਦਾਂ ਝੋਨੇ ਨੂੰ ਕਰ ਸਕਦੇ ਸੀ ਜਦੋਂ ਗੋਭ ਦੇ ਵਿੱਚ ਆਇਆ ਜੀ, ਉਹਦੀ ਵਰਤੋਂ ਹੋ ਸਕਦੇ ਆ, ਸਬਜ਼ੀਆਂ ਨੂੰ ਕਰ ਸਕਦੇ ਹਾਂ ਜੀ।
ਹੂੰ। ਸਬਜ਼ੀਆਂ ਨੂੰ ਕਰ ਸਕਦੇ ਆ, ਕਿਸੇ ਵੀ ਫਸਲ ਤੇ ਕਰ ਸਕਦੇ ਆ।
ਹਾਂਜੀ
ਕਮਾਦ ਜਿੱਦਾਂ ਹੁਣ ਤੁਹਾਡਾ ਖੜਾ ਆ, ਕਮਾਦ ਨੂੰ ਲੋਕੀ ਸਪਰੇਅ ਕਰਦੇ ਆ, ਸਾਡਾ ਕਮਾਦ ਖੜਾ ਦੇਖ ਲਓ, ਇਹਨੂੰ ਕੋਈ ਸਪਰੇਅ ਨਹੀਂ ਗੀ।
ਕੋਈ ਸਪਰੇਅ ਨਹੀਂ ਹੈਗੀ ਇਹਨੂੰ, ਕਿਸੇ ਤਰ੍ਹਾਂ ਦੀ ਕੋਈ ਸਪਰੇਅ ਨਹੀਂ।
ਇੱਥੋਂ ਤੱਕ ਕਿ ਪਾਣੀ ਵੀ ਪਹਿਲੇ ਇੱਕ ਅੱਧਾ ਹੀ ਲਾਇਆ, ਪਾਣੀ ਵੀ ਨਹੀਂ ਲਾਇਆ ਜੀ।
ਹਾਂ, ਪਾਣੀ ਵੀ ਨਹੀਂ ਲਾਇਆ।
ਹਾਂ, ਪਾਣੀ ਵੀ ਨਹੀਂ ਲਾਇਆ। ਜਦੋਂ ਕੋਈ ਹੈਗਾ ਵਿੱਚ ਦਾਗੀ ਕਿਸੇ ਤਰ੍ਹਾਂ ਦਾ ਕੁਛ ਨਹੀਂ।
ਨਹੀਂ, ਵੈਸੇ ਚਲੋ ਐਤਕੀ ਮੀਂਹ ਬਹੁਤ ਜ਼ਿਆਦਾ ਪੈ ਗਏ ਨੇ, ਉਹ ਕੋਈ ਘਾਟ ਜਿਹੜੀ ਸੀ ਉਹ ਪੂਰੀ ਹੋ ਚੁੱਕੀ।
ਹਾਂਜੀ ਹਾਂਜੀ ਹਾਂਜੀ।
ਖੈਰ ਸਾਡੇ ਕਹਿਣ ਦਾ ਭਾਵ ਉਹ ਸਪਰੇਅ ਜਿਹੜੀ ਆ ਉਹ ਤੁਸੀਂ ਅੱਧਾ ਅੱਧਾ ਲੀਟਰ ਚਾਰੇ ਚੀਜ਼ਾਂ ਰਲਾ ਕੇ, ਲੱਸੀ ਹੋਈ, ਸੁਆਹ ਦਾ ਪਾਣੀ, ਪਾਥੀਆਂ ਦਾ ਪਾਣੀ, ਭੇਂਤੀਆਂ ਹੋਈਆਂ ਦਾ ਤੇ ਕਲੀ ਦਾ ਪਾਣੀ, ਇਹ ਚਾਰੇ ਚੀਜ਼ਾਂ ਦਾ ਰਲਾ ਕੇ, ਹਾਂ ਨਿੱਤਰਿਆ ਹੋਇਆ, ਕਲੀ ਨਹੀਂ ਵਿੱਚ ਪਾਉਣੀ, ਤੇ ਉਹ ਤੁਸੀਂ ਇੱਕ ਸਪਰੇਅ ਕਰ ਸਕਦੇ ਆ ਆਪਣੇ ਇਹਦੇ ਪੱਠਿਆਂ ਦੇ ਉੱਤੇ ਚਾਹੋ ਤਾਂ, ਜੇ ਤੁਹਾਨੂੰ ਲੋੜ ਮਹਿਸੂਸ ਹੁੰਦੀ ਆ।
ਕਲੀ ਦਾ ਕਲੀ ਦਾ ਜੀ ਪਾਣੀ ਨਿੱਤਰਿਆ, ਹਾਂ, ਕਲੀ ਦਾ ਪਾਣੀ ਨਿੱਤਰਿਆ ਹੋਇਆ ਜੀ। ਹਾਂ ਹਾਂਜੀ।
ਬਾਕੀ ਇੱਕ ਚੀਜ਼ ਇਹ ਵੀ ਆ ਕਿ ਇਹ ਜਿਹੜੀ ਸਪਰੇਅ ਆ ਇਹ ਹਰ ਮੇਰੇ ਖਿਆਲ ਨਾਲ ਪੰਦਰਾਂ ਵੀਹ ਦਿਨ ਬਾਅਦ ਜਾਂ ਪੱਚੀ ਦਿਨ ਬਾਅਦ ਤੁਸੀਂ ਕਰ ਵੀ ਦਿਓ ਤਾਂ ਇਹਦਾ ਨੁਕਸਾਨ ਕੋਈ ਨਹੀਂ ਗਾ।
ਹਾਂ, ਭਾਵੇਂ ਦਾ ਅੱਠੀ ਦਸ ਦਿਨ ਹੀ ਕਰ ਦਿਓ ਜੀ। ਹਾਂਜੀ, ਪਰ ਕਰਨੀ ਆਪਾਂ ਦੁਪਹਿਰੋਂ ਬਾਅਦ ਕਰਨੀ ਆ ਜੀ।
ਹਾਂ, ਇਹਦਾ ਧਿਆਨ ਇਹ ਰੱਖਣਾ।
ਹਾਂਜੀ, ਦੁਪਹਿਰੋਂ ਬਾਅਦ ਕਰਨੀ ਜਿੱਦਾਂ ਜੀ ਨਾ।
ਠੀਕ ਹੈ, ਸ਼ਾਮ ਨੂੰ।
ਹਾਂਜੀ ਹਾਂਜੀ, ਸ਼ਾਮ ਦੇ ਵੇਲੇ ਕਰੋ ਸਭ ਤੋਂ ਵਧੀਆ ਜੀ।
ਮੈਂ ਕਹਿੰਦਾ ਤੁਸੀਂ ਗਿਣਾ ਦਿਓ ਇਹਦੇ ਫਾਇਦੇ ਕੀ ਆ ਇਸ ਚਾਰੇ ਦੇ।
ਜਿੱਦਾਂ ਜੀ ਜਦੋਂ ਆਪਾਂ ਮਿਕਸ ਕਰਕੇ ਬੀਜ ਦਿੱਤਾ ਜੀ ਹੈ ਨਾ, ਉਹ ਮਿਕਸ ਜਿੱਦਾਂ ਹੁਣ ਆਪਾਂ ਵੀ ਕਹਿੰਦੇ ਮਿਕਸ ਸਬਜ਼ੀ ਕਰ ਲਓ, ਹੋਰ ਕੋਈ ਚੀਜ਼ ਲੈ ਲਓ ਜੀ ਹੈ ਨਾ, ਪਸ਼ੂ ਪਸੰਦ ਬਹੁਤ ਕਰਦਾ ਹੈ ਜੀ।
ਜੀ। ਹੂੰ। ਪਸੰਦ ਕਰ।
ਦੂਜੇ ਨੰਬਰ 'ਤੇ ਇਹਦੇ ਵਿੱਚ ਸਾਰੇ ਤੱਤ ਪੂਰੇ ਹੋ ਗਏ ਜੀ।
ਹੂੰ।
ਮੰਨ ਲਓ ਹੁਣ ਚਰੀ 'ਚ ਅੱਜ ਆਪਾਂ ਵਿੱਚ ਦੂਜੇ ਪਾਤੀਆਂ ਚੀਜ਼ਾਂ ਜਿਹੜੀਆਂ ਵੱਖ ਵੱਖ ਹੈ ਨਾ, ਵੱਖ ਵੱਖ ਉਹਦੀਆਂ ਜਿਹਨੇ ਪਾਉਣ ਦੇ ਨਾਲ ਉਹਦੇ ਵੱਖ ਵੱਖ ਤੱਤ ਆਪਾਂ ਨੂੰ ਚਾਰੇ ਰਾਹੀਂ ਪਸ਼ੂ ਮਿਲ ਗਏ ਪਸ਼ੂਆਂ ਨੂੰ।
ਜੀ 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 ਮਿਲ ਗਿਆ, ਮਿਲ ਮਿਲ।
ਹਾਂਜੀ, ਉਹ ਫਾਇਦਾ ਬਹੁਤ ਹੈ ਜੀ, ਫਾਇਦੇਮੰਦ ਹੈ ਜੀ।
ਬਾਕੀ ਇਹਦੇ ਨਾਲ ਤੋਟ, ਦੂਸਰਾ ਫਾਇਦਾ ਇਹ ਆ ਵੀ ਇਹਨਾਂ ਚਾਰੇ ਦੀ ਤੋਟ ਨਹੀਂ ਆਉਂਦੀ, ਕਿਉਂਕਿ ਜਦੋਂ ਨੂੰ ਜਦੋਂ ਨੂੰ ਤੁਹਾਡਾ ਬਰਸੀਨ ਹਜੇ ਤਿਆਰ ਨਹੀਂ ਹੁੰਦਾ ਜਦ ਤੱਕ ਉਹ ਹੋ ਜਾਂਦਾ ਹੈ।
ਹਾਂਜੀ, ਜਾਤੀ ਹੋ ਜਾਂਦਾ ਜੀ। ਹਾਂਜੀ ਹਾਂਜੀ, ਬਹੁਤ ਸਰ੍ਹੋਂ ਨਾਲ ਪੱਠਾ ਵੀ ਛੇਤੀ ਹੋ ਜਾਂਦਾ ਜੀ, ਜਿਹੜੇ ਚੀਜ਼ਾਂ ਜੀ ਹੈ ਨਾ, ਚਰੀ ਵੀ ਛੇਤੀ ਹੋ ਜਾਂਦੀ ਹੈ।
ਸੋ ਇਹ ਹਾਂ, ਇਹ ਇਹ ਵੱਡੇ ਦੋ ਫਾਇਦੇ।
ਇਹ ਇੱਕ ਤਾਂ ਜੀ ਤਾਕਤਵਰ ਚਾਰਾ ਬਣ ਜਾਂਦਾ, ਤੱਤ ਸਾਰੇ ਮੌਜੂਦ ਹੈ ਜੀ, ਪੂਰੇ ਹੋ ਗਏ ਜੀ ਹੈ ਨਾ। ਪਸ਼ੂ ਦਾ ਦੁੱਧ ਵੀ ਵਧਣਾ ਜੀ, ਕੁਆਲਿਟੀ ਵਧਣੀ ਹੈ ਜੀ ਹੈ ਨਾ।
ਹੂੰ
ਅਤੇ ਪੇੜਾ ਵੀ ਆਪਾਂ ਨਾ ਮਾਤਰ ਪਾ ਸਕਦੇ ਉਹਨਾਂ, ਪੇੜੇ ਦੀ ਵੀ ਘੱਟ ਜਾਂਦੀ ਹੈ ਜੀ।
ਹੂੰ ਜੀ, ਘਟ ਜਾਂਦੀ ਲੋੜ।
ਹਾਂਜੀ ਹਾਂਜੀ, ਘੱਟ ਲੋੜ ਹੈ ਜੀ।
ਦੋਸਤੋ, ਇੱਥੇ ਇੱਕ ਚੀਜ਼ ਅਸੀਂ ਨੋਟ ਕਰਾ ਦਈਏ ਤੁਹਾਨੂੰ, ਜਿਹੜਾ ਤੁਸੀਂ ਸਾਨੂੰ ਪੇੜੇ ਦੀ ਗੱਲ ਆ ਜਾਂ ਫੀਡ ਦੀ ਗੱਲ ਆ, ਬਾਈ ਜੀ ਬਹੁਤ ਸਾਰੇ ਦੋਸਤ ਆ ਜਿਨ੍ਹਾਂ ਨੂੰ ਇਹ ਲੱਗਦਾ ਹੋ ਸਕਦਾ ਆ ਕਿ ਸ਼ਾਇਦ ਇਹ ਜਿਹੜੇ ਪੱਠੇ ਅਸੀਂ ਦੱਸੇ ਆ ਇਹਦੇ ਨਾਲ ਕੋਈ ਲੀਟਰਾਂ ਦੇ ਹਿਸਾਬ ਨਾਲ ਦੁੱਧ ਵੱਧਦਾ ਹੋਊਗਾ। ਇੱਦਾਂ ਦਾ ਕੁਛ ਨਹੀਂ ਗਾ ਅਸੀਂ ਦਾਅਵਾ ਕਰਦੇ। ਨੈਚੁਰਲੀ ਜੋ ਇੱਕ ਪਸ਼ੂ ਦਾ ਦੁੱਧ ਵਧਣਾ ਚਾਹੀਦਾ ਜਾਂ ਵਧੇਗਾ ਓਨਾ ਤਾਂ ਵਧੂਗਾ, ਜਿਹੜੀ ਉਹਦੀਆਂ ਕਮਜ਼ੋਰੀ ਆ ਉਹ ਪੂਰੀ ਹੋਊਗੀ। ਪਰ ਜੇ ਕੋਈ ਕਵੇ ਵੀ ਲੀਟਰਾਂ ਦੇ ਹਿਸਾਬ 'ਚ ਵਧਣਾ, ਉਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ, ਨਾ ਹੋ ਸਕਦਾ, ਨਾ ਅਸੀਂ ਦਾਅਵਾ ਕਰਨਾ ਆ।
ਹਾਂਜੀ ਹਾਂਜੀ, ਉਹ ਹਾਂਜੀ ਹਾਂਜੀ।
ਬਾਕੀ ਫੀਡ ਤੁਸੀਂ ਆਪਣੇ ਤਰੀਕੇ ਨਾਲ ਜਿੱਦਾਂ ਕੋਈ ਪਾਉਂਦਾ ਆ ਉਹ ਆਪਦੀ ਉਹਨਾਂ ਦੀ ਖੁਸ਼ੀ ਆ। ਅਸੀਂ ਇੰਨਾ ਦੱਸਿਆ ਕਿ ਜਦੋਂ ਤੁਸੀਂ ਇਹ ਰਲਾਇਆ ਹੋਇਆ ਚਾਰਾ ਪਾਤਾ ਤਾਂ ਤੁਹਾਡੀ ਜਿਹੜੀ ਫੀਡ ਦੀ ਲੋੜ ਆ ਉਹ ਘੱਟ ਜਾਂਦੀ
ਇੱਕ ਜਿਹੜੀ ਵਿੱਚ ਆਪਾਂ ਚਰੀ ਪਾਈ ਹੋਈ ਆ ਜੀ ਹੈ ਨਾ, ਉਹਦੇ ਆਪਾਂ ਜਦੋਂ ਦੁੰਬ ਪੱਕ ਜਾਂਦੇ, ਦੁੰਬ ਤੋੜ ਕੇ ਰੱਖ ਲਓ ਜੀ, ਆਪਾਂ ਅਗਲੇ ਸਾਲ ਵੀ ਬੀਜਣ ਦੇ ਕੰਮ ਆ ਜਾਂਦੇ ਆ ਜੀ।
ਜੀ। ਹੂੰ।
ਜਿੱਦਾਂ ਹੁਣ ਆਹ ਦੇਖੋ ਦੁੰਬ ਪੱਕ ਚੱਲੇ ਆ ਜੀ, ਆਹ ਸਵਾਂਕ ਦੇ ਜੀ ਹੈ ਨਾ।
ਹਾਂ, ਜਦੋਂ ਆ ਆਹ ਦੇਖੋ ਆ ਪੱਕ ਚੱਲਿਆ। ਹਾਂ, ਇਹ ਸੁਆਂਕ ਦਾ ਦੁੰਬ ਆ ਜੀ।
ਹਾਂਜੀ, ਇਹ ਜਦੋਂ ਹੁਣ ਪੱਕ ਗਏ ਆਪਾਂ ਇਹਦੇ ਤੋੜ ਸਕਦੇ ਹਾਂ। ਜਿੱਦਾਂ ਦੇਖੋ ਆਹ ਇੱਦਾਂ ਦਾ ਹੋ ਤੁਰਿਆ ਜੀ, ਇਹ ਪੱਕ ਤੁਰਿਆ ਜੀ ਸਮਝ ਲਓ ਹੈ ਨਾ।
ਜੀ, ਇਹ ਪੱਕ ਤੁਰਿਆ, ਇਦਾਂ ਤੋੜ ਕੇ ਰੱਖ ਸਕਦੇ ਹਾਂ
ਹਾਂਜੀ ਹਾਂਜੀ, ਇਹ ਤੋੜ ਕੇ ਰੱਖ ਸਕਦੇ ਹਾਂ ਗਾਂਹ ਆਪਣੀ ਵਰਤੋਂ ਲਈ।
ਜੀ, ਅਗਲੇ ਸਾਲ ਲਈ ਬੀਜ
ਹਾਂਜੀ, ਅਗਲੇ ਸਾਲ ਵਰਤੋਂ ਵੀ ਆ ਸਕਦੀ। ਇੱਕ ਜਿਹੜਾ ਉਹ ਚਾਰਾ ਪਾਉਣ ਦੇ ਨਾਲ ਜਿਹੜਾ ਆਪਾਂ ਕਹਿੰਦੇ ਵੀ ਮਿਕਸ ਚਾਰਾ ਬੀਜਿਆ ਹੋਇਆ ਜੀ ਹੈ ਨਾ, ਉਹਦੇ ਨਾਲ ਇੱਕ ਤਾਂ ਦੁੱਧ ਦੀ ਫੈਂਟ ਵੀ ਵੱਧਦੀ ਹੈ ਜੀ।
ਜੀ। ਹੂੰ।
ਇੱਕ ਦੁੱਧ ਦੇ ਵਿੱਚ ਦੁੱਧ ਦੀ ਕੁਆਲਿਟੀ ਬਹੁਤ ਵਧੀਆ ਬਣਦੀ ਹੈ ਜੀ, ਤੱਤ ਪੂਰੇ ਆ ਜਾਂਦੇ ਆ ਜੀ।
ਹੂੰ।
ਹਾਂਜੀ ਹਾਂਜੀ, ਜਿਹੜੀ ਪਸ਼ੂ ਨੂੰ ਘਾਟ ਵੀ ਪੂਰੀ ਹੋ ਜਾਂਦੀ ਹੈ ਜੀ ਉਸ ਚਾਰੇ ਨਾਲ ਜੀ, ਤੇ ਦੁੱਧ ਦੀ ਗੁਣਵੱਤਾ ਵੱਧਦੀ ਹੈ ਜੀ।
ਅੱਛਾ ਜੀ। ਹੂੰ। ਵੱਧਦੀ। ਇੱਕ ਦੋ ਚੀਜ਼ਾਂ ਧਿਆਨ ਦੇਣ ਯੋਗ ਆ, ਜਦੋਂ ਆਪਾਂ ਇਹ ਪੱਠੇ ਪਾਉਣੇ ਤਾਂ ਹਫ਼ਤੇ ਦੇ ਵਿੱਚ ਇੱਕ ਦੋ ਵਾਰੀ ਪਸ਼ੂ ਨੂੰ ਤੁਸੀਂ ਕਾਲਾ ਲੂਣ ਜ਼ਰੂਰ ਦਿਓ। ਅਸੀਂ ਤੁਹਾਨੂੰ ਇਹ ਸਲਾਹ ਦਿੰਦੇ ਆ ਕਿ ਜਿੱਦਾਂ ਤੁਸੀਂ ਕਾਲਾ ਲੂਣ ਦੇਣ ਦੀ ਗੱਲ ਕਰਦੇ ਆ, ਮੈਂ ਅੱਗੇ ਵੀ ਵੀਡੀਓ 'ਚ ਜ਼ਿਕਰ ਕਰ ਚੁੱਕਾ ਕਿ ਹੋ ਸਕੇ ਤਾਂ ਪਸ਼ੂ ਦੇ ਅੱਗੇ ਖੌਲੀ 'ਚ ਹੀ ਡਲਾ ਰੱਖ ਦਿਓ।
ਉਹ ਸਭ ਤੋਂ ਵਧੀਆ ਜੀ।
ਉਹਦਾ ਕਾਰਨ ਆ ਕਿ ਜਿੰਨੀ ਲੋੜ ਆ ਪਸ਼ੂ ਨੂੰ, ਉਹ ਲੋੜ ਮੁਤਾਬਕ ਓਨਾ ਚੱਟ ਲੈਂਦਾ ਆ।
ਹਾਂਜੀ, ਲੋੜ ਮੁਤਾਬਕ ਪਸ਼ੂ ਚਰਦਾ ਰਹਿੰਦਾ ਜੀ। ਹਾਂਜੀ, ਨਾਲੇ ਉਹਨਾਂ ਜੀ ਕਾਲੇ ਲੂਣ ਨਾਲ ਹਾਜ਼ਮਾ ਬਹੁਤ ਵਧੀਆ ਰਹਿੰਦਾ ਪਸ਼ੂਆਂ ਦਾ ਜੀ।
ਹਾਂ ਹਾਂ, ਉਹ ਹਾਜ਼ਮਾ ਲੂਣ, ਹਾਜ਼ਮਾ ਵਧੀਆ ਹੋਏਗਾ, ਅਫਾਰਾ ਨਹੀਂ ਹੁੰਦਾ ਤੇ ਬਾਈ ਨਹੀਂ ਹੁੰਦੀ।
ਹਾਂਜੀ ਹਾਂਜੀ, ਬਾਈ ਨਹੀਂ ਹੁੰਦੀ। ਹਾਂਜੀ, ਬਾਈ ਨਹੀਂ ਹੁੰਦੀ ਜੀ। ਹਾਂਜੀ, ਤੇ ਪਸ਼ੂ ਪੱਠਾ ਵੀ ਜ਼ਿਆਦਾ ਖਾਊਗਾ, ਵਧੀਆ ਖਾਊਗਾ ਜੀ।
ਇਹ ਚੀਜ਼ਾਂ ਜਿਹੜੀਆਂ ਇਹ ਬਹੁਤ ਜ਼ਰੂਰੀ ਆ। ਹਾਂ, ਪਸ਼ੂ ਵਧੀਆ ਪੱਠਾ ਖਾਂਦਾ ਆ ਜੀ।
ਹਾਂ, ਪਾਣੀ ਵੀ ਪੀਊਗਾ ਵਧੀਆ, ਪੱਠਾ ਵੀ ਵਧੀਆ ਖਾਊਗਾ। ਜਿਹੜੀ ਆਪਾਂ ਚਿੱਟੀ ਆਪਾਂ ਚਰੀ ਜਿਹੜੀ ਗੱਲ ਕਰਦੇ ਸੀ ਵੀ ਬੀਜੀ ਹੋਈ ਮਿਕਸ ਨਾ, ਇਹਦੀ ਇੱਕੋ ਹੀ ਕਟਾਈ ਹੁੰਦੀ ਹੈ ਜੀ।
ਹੂੰ। ਹਾਂ, ਇੱਕੋ ਹੀ ਲਾਅ ਮਿਲਣਾ।
ਕਟਾਈ ਇੱਕ ਹੋਣੀ, ਹਾਂਜੀ, ਇੱਕੋ ਹੀ ਲੋ ਹੁੰਦਾ ਬਈ ਇਹਦਾ।
ਠੀਕ। ਇੱਕ ਚੀਜ਼ ਦਾ ਹੋਰ ਧਿਆਨ ਰੱਖਿਓ, ਜਿੱਥੋਂ ਵੀ ਬੀਜ ਲਵੋ ਤੁਸੀਂ, ਬੀਜ ਨਵਾਂ ਹੋਣਾ ਚਾਹੀਦਾ। ਕਦੇ ਵੀ ਬੀਜ ਹੋ ਸਕੇ ਪੁਰਾਣਾ ਨਾ ਲਓ, ਕਾਰਨ ਜਰਮੀਨੇਸ਼ਨ ਦੀ ਸਮੱਸਿਆ ਆ ਜਾਂਦੀ ਆ।
ਪਰ ਇਹ ਸੌਖਾ ਤਰੀਕਾ ਇਹ ਹੈ ਜੀ, ਜਦੋਂ ਬੀਜ ਆਪਾਂ ਲੈ ਆਂਦਾ ਜੀ, ਦੋ ਚਾਰ ਦਿਨ ਪਹਿਲਾਂ ਲਿਆ ਕੇ ਰੱਖ ਲਓ, ਥੋੜ੍ਹੇ ਜਿਹੇ ਦਾਣੇ ਆ ਕਿਤੇ ਗਿੱਲ ਚ ਲਾ ਕੇ ਦੇਖ ਲਓ, ਚਾਰ ਦਾਣੇ ਜਾਂ ਪੰਜ ਗਿਣ ਕੇ ਪਤਾ ਤੁਹਾਨੂੰ ਲੱਗ ਜਾਣਾ ਵੀ ਸਾਡਾ ਪੂਰਾ ਹੋ ਰਿਹਾ ਵਾ, ਹਰੀ ਹੋ ਕੇ ਨਹੀਂ ਹੋ ਰਹੀ ਜੀ।
ਜੀ। ਹੂੰ। ਹੂੰ। ਅੱਛਾ ਅੱਛਾ, ਗਿਣ ਕੇ ਲਾ ਲਓ।
ਇਹ ਜ਼ਰੂਰੀ ਹੈ। ਮੈਂ ਤਾਂ ਕਹਿੰਦਾ ਜੀ ਕਣਕ ਵੀ ਲਾਉਣੀ ਆਪਾਂ, ਕੋਈ ਵੀ ਚੀਜ਼ ਬੀਜਣੀ ਆ ਜੀ, ਉਹ 'ਚੋਂ ਦਸ ਕੁ ਦਾਣੇ ਲਾ ਦੇਣੇ ਚਾਹੀਦੇ ਪਹਿਲਾਂ ਜੀ, ਲਾ ਕੇ ਉਹਨੂੰ ਟੈਸਟ ਕੀਤਾ ਜਾ ਸਕਦਾ।
ਹੂੰ। ਹੂੰ। ਲਾ ਕੇ ਆਪਾਂ ਟੈਸਟ ਕਰ ਸਕਦੇ।
ਹਾਂਜੀ, ਤੀਏ ਦਿਨ ਹਰੇ ਹੋ ਜਾਣੀ ਆ ਜੀ, ਪਤਾ ਲੱਗ ਜਾਣਾ ਜੀ ਨਾ, ਹਾਂ ਵੀ ਇਹ ਪੂਰੀ ਹਰੀ ਹੋਣ ਵਾਲੀ ਆ ਜੀ, ਉਸ ਹਿਸਾਬ ਨਾਲ ਬੀਜ ਮਤਲਬ ਬੀਜਿਆ ਜਾਵੇ ਜੀ।
ਹੂੰ। ਹੂੰ। ਸੋ ਦੋਸਤੋ, ਜੋ ਵੀ ਤੁਹਾਡੇ ਸਵਾਲ ਹੋਣ ਕਮੈਂਟ ਕਰਕੇ ਦੱਸ ਦਿਓ, ਤੁਸੀਂ ਪੁੱਛ ਸਕਦੇ ਆ ਸਾਨੂੰ ਕੋਈ ਵੀ ਸਵਾਲ। ਅਗਰ ਤੁਸੀਂ ਇਹ ਪੱਠੇ ਪਹਿਲਾਂ ਬੀਜਦੇ ਆ ਤਾਂ ਤੁਹਾਡੇ ਤਜਰਬਾ ਕਿੱਦਾਂ ਦਾ, ਉਹ ਵੀ ਜ਼ਰੂਰ ਸਾਂਝਾ ਕਰਿਓ। ਨਾਲ ਦੀ ਨਾਲ ਦੋਸਤੋ, ਜੇਕਰ ਤੁਹਾਡਾ ਕੋਈ ਵੀ ਹੋਰ ਤਰ੍ਹਾਂ ਦਾ ਤਜਰਬਾ ਹੈ ਜਾਂ ਤੁਸੀਂ ਕੋਈ ਆਪਣਾ ਤਜਰਬਾ ਸਾਂਝਾ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ WhatsApp ਕਰ ਦਿਓ, ਨੰਬਰ ਥੱਲੇ ਸਾਡਾ ਡਿਸਪਲੇ ਕਰਦਾ ਆ। ਤੇ ਹਾਂ, ਬੀਜ ਲਈ ਫੋਨ ਨਾ ਪਲੀਜ਼ ਕਰਿਓ, ਬੀਜ ਨਹੀਂ ਹੁੰਦਾ ਆਪਣੇ ਕੋਲ ਕੋਈ ਇੱਦਾਂ ਦਾ, ਤੇ ਆਪਾਂ ਵੀ ਆਮ ਲੋਕਾਂ ਤੋਂ ਹੀ ਬੀਜ ਲੈਂਦੇ ਆ, ਦੁਕਾਨਾਂ ਤੋਂ ਹੀ ਲੈਂਦੇ ਆ ਜਾਂ ਕਹਿ ਲਓ, ਠੀਕ ਆ, ਆਪਣਾ ਸਾਂਭ ਲਈਦੇ ਆ ਬਹੁਤ ਸਾਰੀਆਂ ਚੀਜ਼ਾਂ ਦੇ ਬੀਜ। ਸੋ ਇਹ ਚੀਜ਼ ਦਾ ਧਿਆਨ ਰੱਖਿਓ। ਬਹੁਤ ਸ਼ੁਕਰੀਆ ਤੁਹਾਡਾ, ਤੇ ਵੀਡੀਓ ਤੁਹਾਨੂੰ ਠੀਕ ਲੱਗੀ ਹੋਵੇ ਤਾਂ ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਕਿਸਾਨ ਵੀਰਾਂ ਦੇ ਨਾਲ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹਾਂ, ਅੱਗੇ ਲਾਈਕ ਵਾਲਾ ਬਟਨ ਦੱਬ ਕੇ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸ਼ੁਕਰੀਆ ਜੀ, ਧੰਨਵਾਦ। ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ।